ਲੋਕਤੰਤਰ ਕਿਉਂ ਆਇਆ? ਇਹ ਤੇ ਰਾਜੇ ਦੇ ਵਿਰੁੱਧ ਸੀਗਾ ਵੀ ਰਾਜਾ ਆਪਣੀ ਮਨਮਰਜ਼ੀ ਕਰਦਾ ਸੀ, ਲੋਕਾਂ ਦਾ ਰਾਜ ਹੋਣਾ ਚਾਹੀਦਾ।
ਹੂੰ
ਲੋਕਾਂ ਦਾ ਰਾਜ ਵਿੱਚ ਲੋਕਾਂ ਦੇ ਹਿਸਾਬ ਨਾਲ ਪਾਲਿਸੀ ਹੋਣੀ ਚਾਹੀਦੀ ਹੈ।
ਹੂੰ
ਇਹ ਥੋੜ੍ਹਾ ਸੀ ਲੋਕਤੰਤਰ ਦੇ ਵਿੱਚ ਕਿ ਅਸੀਂ ਇੱਕ ਨਵੀਂ ਫਾਰਮ ਦੇ ਵਿੱਚ ਰਾਜੇ ਬਣਾ ਦਾਂਗੇ, ਜਿਹਨੂੰ ਵੋਟ ਪਾਵਾਂਗੇ ਰਾਜਾ ਬਣ ਜਾਏਗਾ। ਉਹ ਰਾਜਾ ਥੋੜ੍ਹਾ ਪਬਲਿਕ ਸਰਵੈਂਟ ਆ, ਉਹ
ਹੂੰ
ਸਰਕਾਰੀ ਨੌਕਰ ਹੈ, ਲੋਕਾਂ ਦਾ ਸੇਵਾਦਾਰ ਹੈ। ਉਹ ਲੋਕਾਂ ਦੀ ਸੇਵਾ ਕੀ ਕਰਨੀ, ਲੋਕਾਂ ਤੋਂ ਸੇਵਾ ਕਰਾਈ ਜਾਂਦਾ ਪਿਆ। ਤੁਹਾਨੂੰ ਪੜ੍ਹਾਇਆ ਹੀ ਨਹੀਂ, ਸਮਝਾਇਆ ਨਹੀਂ ਲੋਕਤੰਤਰ ਹੁੰਦਾ ਕੀ ਹੈ,
ਮਤਲਬ ਪ੍ਰੋਪਰ ਡੈਫੀਨੇਸ਼ਨ ਜਿਹੜੀ ਲੋਕਾਂ ਨੂੰ ਹਲੇ ਇਸ ਦੀ ਨਹੀਂ ਪ੍ਰੋਪਰ ਪਤਾ।
ਨਾ ਪਤਾ ਹੀ ਨਹੀਂ ਹੈ ਤੁਹਾਨੂੰ।
ਜਿਵੇਂ ਤੁਸੀਂ ਕਹਿੰਦੇ ਸਰਕਾਰੀ ਨੌਕਰ ਹੈ, ਤੁਸੀਂ ਇੱਦਾਂ ਦੇ ਵਰਡ ਯੂਜ਼ ਕਰ ਰਹੇ ਹੋ ਵੀ ਸਰਕਾਰੀ ਨੌਕਰ ਹੈਗੇ ਨੇ, ਚਾਹੇ ਉਹ ਮੰਤਰੀ ਹੋਵੇ ਚਾਹੇ ਕੋਈ ਹੋਵੇ, ਮੰਨ ਲੈਂਦੇ ਹਾਂ।
ਹਾਂ ਹਾਂ ਹਾਂ
ਤਾਂ ਇੱਥੇ ਵੀ ਉਹਨਾਂ ਦੇ ਸਪੋਰਟਰ ਇਹ ਕਹਿਣ ਨੂੰ ਆ ਜਾਣਗੇ ਕਿ ਤੁਸੀਂ ਕਹਿ ਕਿਵੇਂ ਦਿੱਤਾ, ਤੁਸੀਂ ਮੰਤਰੀ ਸਾਹਿਬ ਕਹੋ।
ਦੇਖੋ, ਇਸ ਤਰ੍ਹਾਂ ਹੈ ਕਿ ਇਹਨਾਂ ਦੀ ਆਫੀਸ਼ੀਅਲ ਡੈਫੀਨੇਸ਼ਨ ਤੇ ਪਬਲਿਕ ਸਰਵੈਂਟ ਹੀ ਹੈ ਨਾ, ਸਰਕਾਰੀ ਨੌਕਰ ਹੀ ਹੈ ਨਾ, ਇਹ ਤਾਂ ਆਫੀਸ਼ੀਅਲ ਡੈਫੀਨੇਸ਼ਨ ਹੈ, ਐਜ਼ ਪਰ ਲਾਅ ਹੈ, ਐਜ਼ ਪਰ ਕਨਸਟੀਟਿਊਸ਼ਨ ਹੈ।
ਹੂੰ ਬਿਲਕੁਲ। ਹੂੰ
They're all paid salary. Salary ਜਿਹਨੂੰ ਕਿਹਨੂੰ ਦੇਵਾਂਗੇ ਆਪਾਂ? ਨੌਕਰ ਨੂੰ ਦੇਵਾਂਗੇ, ਮਾਲਕ ਨੂੰ ਦੇਵਾਂਗੇ? ਤੁਸੀਂ ਮੈਨੂੰ ਦੱਸੋ ਕਿਹਨੂੰ ਦੇਵਾਂਗੇ ਸੈਲਰੀ? ਤਨਖਾਹ ਕਿਹਨੂੰ ਦੇਵਾਂਗੇ?
ਜਿਹੜਾ ਸਰਵੈਂਟ ਹੋਊਗਾ ਉਹਨੂੰ।
ਫਿਰ ਇਹ ਤਾਂ ਸਾਰਿਆਂ ਨੂੰ ਤਨਖਾਹ ਦਿੰਦੇ ਹਾਂ।
ਹੂੰ ਤੇ ਫਿਰ ਸਾਹਿਬ ਸ਼ਬਦ ਕਿਵੇਂ ਲੱਗ ਗਿਆ ਕਿਸੇ ਦੇ ਪਿੱਛੇ ਫਿਰ?
ਇਹ ਤੇ ਲੋਕਾਂ ਨੇ ਅਗਿਆਨਤਾ ਕਰਕੇ,
ਹੂੰ
ਸਾਡੇ ਕੋਲ ਨਾ ਸਮਝੀ ਹੋਣ ਕਰਕੇ, ਨਾ ਸਹੀ ਸਿੱਖਿਆ ਹੋਣ ਕਰਕੇ ਲੋਕਤੰਤਰ ਦੀ। ਆਹੀ ਜਿਹੜੇ ਮੰਤਰੀ ਬਣਦੇ ਆ, ਇਹ ਮ- ਜਦੋਂ ਮੰਤਰੀ ਨਹੀਂ ਹੁੰਦੇ ਕਹਿੰਦੇ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ।
ਹੂੰ ਹੂੰ
ਇਹ ਕਿਉਂ ਇਹੋ ਜਿਹੀ ਗੱਲਾਂ ਕਰਦੇ ਆ? ਇਹੀ ਬੰਦੇ ਤੁਹਾਡੇ ਵਿੱਚੋਂ ਚੁਣ ਕੇ ਜਾਂਦੇ ਨੇ, ਫਿਰ ਸਿਕਿਉਰਿਟੀ ਲੈ ਲੈਂਦੇ ਨੇ।
ਹੂੰ ਉਹ ਵੀ ਕਹਿੰਦੇ ਵੀ ਲਾਲ ਬੱਤੀ ਵਾਲਾ ਜਿਹੜਾ ਵੀ ਆਈ ਪੀ ਕਲਚਰ ਉਹ ਵੀ ਖਤਮ ਕਰਾਂਗੇ, ਉਹ ਨਹੀਂ ਹਾਲੇ ਤੱਕ ਹੋਇਆ ਮੈਨੂੰ ਲੱਗਦਾ।
ਜੇ ਲਾਲ ਬੱਤੀ ਆਪਣੀ ਗੱਡੀ ਦੀ ਉਤਾਰ ਕੇ ਤੁਸੀਂ ਸਿਕਿਉਰਿਟੀ ਗਨਮੈਨ ਲਗਾ ਤੇ ਤੁਹਾਨੂੰ ਜਿਹੜਾ ਬੰਦਾ ਤੁਸੀਂ ਚੁਣਿਆ ਵੋਟਾਂ ਪਾ ਕੇ, ਉਹਨੂੰ ਮਿਲਣ ਵਾਸਤੇ ਤੁਹਾਨੂੰ ਸਿਫਾਰਿਸ਼ ਚਾਹੀਦੀ ਅੱਜ।
ਹੂੰ ਹੂੰ
ਤੁਸੀਂ ਆਪਣੀ ਸਹੀ ਸੋਚ, ਸਹੀ ਗੱਲ ਲਿਖ ਕੇ ਭੇਜੋ ਸਰਕਾਰ ਨੂੰ, ਕੋਈ ਜੀ ਲੋਕਤੰਤਰ ਹੈ, ਮੈਂ ਨਾਗਰਿਕ ਹਾਂ ਦੇਸ਼ ਦਾ, ਮੈਂ ਆਪਣੇ ਭਲੇ ਦੀ ਗੱਲ ਨਹੀਂ ਕਰ ਰਿਹਾ, ਕੋਈ ਆਪਣੇ ਸਵਾਰਥ ਦੀ ਗੱਲ ਨਹੀਂ ਕਰ ਰਿਹਾ, ਮੈਂ ਦੇਸ਼ ਦੇ ਨਾਗਰਿਕਾਂ ਦੇ ਸਵਾਰਥ ਦੀ ਗੱਲ ਕਰ ਰਿਹਾ ਕਿ ਉਹਨਾਂ ਦਾ ਭਲਾ ਇੱਦਾਂ ਹੋਏਗਾ।
ਹੂੰ ਹੂੰ ਹੂੰ
ਕੀ ਤੁਹਾਡਾ M L A, M P ਤੁਹਾਨੂੰ ਮਿਲਣ ਆਉਂਦਾ?
ਹੂੰ
ਸੜਕਾਂ 'ਤੇ ਖੱਡੇ ਪਏ ਨੇ, ਚਾਲੀ ਸਾਲ ਹੋ ਗਏ ਮੈਨੂੰ ਦੇਖਦੇ, ਜਿਸ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ 'ਤੇ ਪਾਣੀ ਖੜ੍ਹਾ ਹੁੰਦਾ ਉੱਥੇ ਬਰਸਾਤ ਪੈ ਜਾਏ ਪਾਣੀ ਉੱਥੇ ਚਾਲੀ ਸਾਲਾਂ ਤੋਂ ਲਗਾਤਾਰ ਦੇਖ ਰਹੇ। ਇਹਨਾਂ ਕੋਲ ਚਾਲੀ ਸਾਲ 'ਚ ਕੋਈ ਪਾਣੀ ਨਹੀਂ ਖਤਮ ਹੁੰਦਾ ਇੱਕ ਨੁਕਰਾਂ ਤੋਂ। ਇਹ ਕੀ ਚੁਣ ਕੇ ਕਰਦੇ ਨੇ? ਲੋਕਾਂ ਨੂੰ, ਨਾਗਰਿਕਾਂ ਨੂੰ ਪਤਾ ਹੀ ਕੁਛ ਨਹੀਂ ਹੈ।
ਮੈਂ ਕਹਿੰਦਾ ਵੀ ਜੇ ਨਾਗਰਿਕ ਜਿਹੜੇ ਦੇਸ਼ ਦੇ ਨਾਗਰਿਕ ਨੇ, ਉਹ ਜਿੱਦਣ ਉਹਨਾਂ ਨੂੰ ਆਪਣੇ ਲੋਕਤੰਤਰ ਦੀ ਪਾਵਰ ਦਾ ਪਤਾ ਲੱਗ ਗਿਆ ਵੀ ਉਹਨਾਂ ਕੋਲ ਪਾਵਰ ਕੀ ਹੈ ਜਾਂ ਵੋਟ ਦੇ ਅਧਿਕਾਰ ਦਾ ਪਤਾ ਲੱਗ ਗਿਆ, ਵੀ ਉਸ ਦਿਨ ਮੰਤਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ।
ਹੱਥਾਂ ਪੈਰਾਂ ਦੇ ਨਹੀਂ। ਫਿਰ ਸ ਫਿਰ ਬੰਦੇ ਉਹ ਜਿਹੜੇ ਜ਼ਿੰਮੇਵਾਰੀ ਲੈ ਸਕਦੇ ਨੇ, ਉਹ ਅੱਗੇ ਆਉਣਗੇ।
ਹੂੰ ਹੂੰ
ਅੱਜ ਉਹ ਬੰਦੇ ਅੱਗੇ ਆ ਰਹੇ ਨੇ ਜਿਨ੍ਹਾਂ ਨੂੰ ਵੀ ਮੌਕਾ ਮਿਲੇ, ਫਿਰ ਆਪਾਂ ਆਪਣੀ ਵਾਹ ਵਾਹ ਕਰਕੇ ਦਿਖਾਵਾਂਗੇ, ਆਪਣੇ ਹਿਸਾਬ ਨਾਲ ਸਿਸਟਮ ਨੂੰ ਚਲਾ ਕੇ ਦਿਖਾਵਾਂਗੇ।
ਹੂੰ ਹੂੰ
ਫਿਰ ਬੰਦੇ ਆਉਣਗੇ ਜਿਹੜੇ ਐਕਚੁਅਲ ਸਮਾਜ ਦੀ ਸੇਵਾ ਕਰਨਗੇ ਅਤੇ ਲੋਕ ਉਹਨਾਂ ਨੂੰ ਜਦੋਂ ਚੁਣਨਗੇ ਅਤੇ ਨਾਲ ਜ਼ਿੰਮੇਵਾਰੀ ਵੀ ਫਿਕਸ ਕਰਨਗੇ। ਕਿਉਂਕਿ ਜਦੋਂ ਲੋਕਾਂ ਨੂੰ ਗਿਆਨ ਹੋ ਗਿਆ, ਫਿਰ ਕੋਈ ਐਮ ਐਲ ਏ, ਕੋਈ ਐਮ ਪੀ ਆਪਣੀ ਮਨਮਰਜ਼ੀ ਨਹੀਂ ਕਰ ਪਾਏਗਾ।
ਹੂੰ
ਉਹਨੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਪਿਆ। ਲੋਕਤੰਤਰ ਲੋਕਾਂ ਦੀ ਸਰਕਾਰ, ਲੋਕਾਂ ਦੇ ਹਿਸਾਬ ਨਾਲ ਚੱਲਣ ਵਾਲੀ ਸਰਕਾਰ, ਲੋਕਾਂ ਦੀ ਵਿਸ਼ਿਜ਼ ਨੂੰ ਪੂਰੀ ਕਰਨ ਵਾਲੀ ਸਰਕਾਰ। ਲੋਕਾਂ ਦੇ ਕੀ ਗਰੀਬ ਲੋਕ ਮੈਨੂੰ ਦੱਸੋ ਚਾਹੁੰਦੇ ਵੀ ਅਸੀਂ ਗਰੀਬ ਰਹੀਏ?
ਹੂੰ ਕੋਈ ਵੀ ਨਹੀਂ ਚਾਹੂਗਾ।
ਉਹ ਅਤੇ ਉਹ ਵੋਟ ਜਦੋਂ ਪਾਉਂਦੇ ਹੈ, ਇਸੇ ਉਮੀਦ ਨਾਲ ਪਾਉਂਦੇ ਨੇ ਵੀ ਸਾਡੀ ਗਰੀਬ ਦੀ ਦੂਰ ਹੋਏਗੀ।
ਹੂੰ
ਕਿਉਂ ਨਹੀਂ ਕੀਤੀ ਇਹਨਾਂ ਨੇ?
ਕੀ ਲੱਗਦਾ ਕਿਉਂ ਨਹੀਂ ਹਾਲੇ ਤੱਕ ਹੋਈ?
ਹੈਂ,
ਕਿਉਂ ਨਹੀਂ ਹੋ ਹੋ ਸਕਦੀ ਇਹ? ਹੋ ਸਕਦੀ ਹੈ ਗਰੀਬੀ ਦੂਰ?
ਬਿਲਕੁਲ ਹੋ ਸਕਦੀ ਹੈ, ਕੋਈ ਹੈ ਹੀ ਨਹੀਂ, ਰੀਜ਼ਨ ਹੀ ਨਹੀਂ ਕਿ ਨਾ ਖਤਮ ਹੋਣ ਵਾਲਾ
ਫਿਰ ਇਹਦੇ ਲਈ ਤਾਂ ਕੰਸੈਪਟ ਜੇ ਦੇਖੀਏ ਵੀ ਤਾਂ ਕਿੰਨੇ ਸਾਲਾਂ ਦਾ ਹੋਣਾ ਵੀ ਇਸ ਨੂੰ ਪੂਰੇ ਹੁੰਦੇ ਹੁੰਦੇ, ਵੀ ਜੇ ਗਰੀਬੀ ਚੱਕਣੀ ਵੀ ਆ ਪੂਰੇ ਭਾਰਤ ਦੇਸ਼ ਦੇ ਵਿੱਚੋਂ।
ਕੋਈ। ਦੇਖੋ, ਤੁਹਾਨੂੰ ਸਮਝਾਉਣ ਵਾਸਤੇ ਮੈਂ ਇੱਕ ਉਦਾਹਰਨ ਦੇ ਰਿਹਾ।
ਹੂੰ
ਕਰੋਨਾ ਆਇਆ, ਸਰਕਾਰ ਨੇ ਇੱਕ ਕਾਨੂੰਨ ਬਣਾਤਾ, ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ।
ਜੀ। ਹੂੰ
ਤੇ ਲੋਕਾਂ ਨੇ ਕੀ ਕੀਤਾ? ਘਰੇ ਰਹੇ, ਮੰਨਿਆ ਨਾ ਸਰਕਾਰ ਦਾ ਕਾਨੂੰਨ।
ਹੂੰ
ਤੇ ਸਰਕਾਰ ਡਿਸਾਈਡ ਕਰ ਦੇ, ਪਾਲਿਸੀ ਬਣਾ ਦੇ ਗਰੀਬੀ ਕਿੱਦਾਂ ਖਤਮ ਕਰਨੀ ਹੈ। ਇਹ ਕਿਤਾਬ 'ਚ ਸਾਰਾ ਲਿਖਿਆ ਹੋਇਆ। ਸਰਕਾਰ ਪਾਲਿਸੀ ਕਿੱਦਾਂ ਬਣਾ ਸਕਦੀ ਹੈ, ਸਰਕਾਰ ਕੋਲ ਕੀ ਅਖਤਿਆਰ ਨੇ, ਕੀ ਉਹਨਾਂ ਕੋਲ ਮੈਂਡੇਟ ਹੈ।
ਹੂੰ
ਲੋਕਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਖਤਮ ਹੋ ਸਕਦੀ ਹੈ, ਲੋਕ ਮੰਗ ਕਰ ਲੈਣਗੇ।
ਇੱਕ ਤੁਸੀਂ ਜਿਵੇਂ ਆ ਨੌਕਰੀਆਂ ਦੀ ਗੱਲ ਚੱਲਦੀ ਪਈ ਸੀ ਇੱਕ, ਵੀ ਕਹਿੰਦੇ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਸਕੇਲਸ ਹੁੰਦੇ ਨੇ, ਅਲੱਗ-ਅਲੱਗ ਗ੍ਰੇਡ ਹੁੰਦੇ ਨੇ, ਏ ਗ੍ਰੇਡ, ਡੀ ਗ੍ਰੇਡ, ਅਤੇ ਇੱਦਾਂ ਦੀਆਂ ਨੌਕਰੀਆਂ ਹੁੰਦੀਆਂ ਨੇ।
ਹਾਂਜੀ,
ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰਦੇ ਹਾਂ ਵੀ ਜਿੱਥੇ ਆਫਿਸਰਸ ਨੇ ਉਹ ਅਲੱਗ ਗ੍ਰੇਡ ਹੈ, ਜਿਹੜੇ ਸੀਵਰੇਜ ਦੇ ਵਿੱਚ ਜੰਪ ਮਾਰਦੇ ਉਹਨਾਂ ਦਾ ਅਲੱਗ ਗ੍ਰੇਡ ਹੈ। ਤਾਂ ਉਹ ਚੂਜ਼ ਕੀਤੇ ਜਾਂਦੇ ਨੇ ਵੀ ਇਹ ਬੰਦਾ ਸੀਵਰ ਦੇ ਵਿੱਚ ਜੰਪ ਮਾਰੂਗਾ। ਤਾਂ ਉਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਵੀ ਇੱਕ ਟੈਗ ਲੱਗ ਜਾਂਦਾ ਵੀ ਇਸ ਪਰਿਵਾਰ ਦਾ ਬੰਦਾ ਆ, ਵੀ ਇਹ ਕਿਤੇ ਅਫਸਰ ਨਾ ਬਣ ਜਾਵੇ, ਵੀ ਇਹਨੂੰ ਇੱਥੇ ਤੱਕ ਹੀ ਰੱਖਣਾ ਵਾ, ਵੀ ਇਹਨਾਂ ਨੂੰ ਸਾਫ਼ ਕੌਣ ਕਰੂਗਾ।
ਦੇਖੋ, ਇਹ ਸਾਡੀ ਮਾਨਸਿਕ ਗੁਲਾਮੀ ਹੈ।
ਹੂੰ
ਸੰਵਿਧਾਨ ਨੇ ਇਹ ਚੀਜ਼ ਨੂੰ ਅਲਾਉ ਨਹੀਂ ਕਰਦਾ।
ਹੂੰ
ਸੰਵਿਧਾਨ ਕਹਿੰਦਾ ਤੁਸੀਂ ਬਰਾਬਰ ਹੋ, ਤੁਹਾਨੂੰ ਬਰਾਬਰ ਦੇ ਮੌਕੇ ਮਿਲਣੇ ਆ, ਬਰਾਬਰ ਦੇ ਸਾਧਨ ਮਿਲਣੇ ਆ,
ਹੂੰ ਹੂੰ
ਮੈਰਿਟ ਬਣਨੀ ਹੈ।
ਹੂੰ
ਫਿਰ ਹਰ ਨਾਗਰਿਕ ਵਾਸਤੇ ਇਸ ਤਰੀਕੇ ਦੀ ਵਿਵਸਥਾ ਬਣੀ ਹੋਈ ਹੈ ਕਿ ਕੋਈ ਕਿਸੇ ਨੂੰ ਭੀਖ ਮੰਗਣ ਦੀ ਜ਼ਰੂਰਤ ਨਾ ਪਵੇ ਇਸ ਦੇਸ਼ ਵਿੱਚ।
ਹੂੰ
ਇਹ ਵਿਵਸਥਾ ਬਣੀ ਹੋਈ ਹੈ, ਪਰ ਦਿੱਤੀ ਨਹੀਂ ਗਈ, ਸਮਝਾਇਆ ਨਹੀਂ ਗਿਆ, ਇਹ ਮਾਰੀ ਗਈ ਹੈ ਅਤੇ ਅਨਪੜ੍ਹ ਨੂੰ ਅਨਪੜ੍ਹ ਰੱਖਿਆ ਗਿਆ।
ਹੂੰ ਹੂੰ
ਉਹਨੂੰ ਤਾਂ ਅਧਿਕਾਰ ਹੀ ਨਹੀਂ ਪਤਾ, ਉਹਨੂੰ ਸਿਸਟਮ ਹੀ ਨਹੀਂ ਪਤਾ।
ਜਦੋਂ ਉਹਨੂੰ ਸਿਸਟਮ ਦੀ ਨੌਲੇਜ ਹੋਏਗੀ, ਸਿਸਟਮ ਦਾ ਗਿਆਨ ਹੋਏਗਾ, ਫਿਰ ਉਹ ਖੁਦ ਚੂਜ਼ ਕਰੇਗਾ ਕਿ ਮੈਂ ਕਿਹੜਾ ਕੰਮ ਕਰਨਾ।
ਹੂੰ
ਅੱਜ ਮਜਬੂਰੀ 'ਚ ਕਰ ਰਿਹਾ। ਅੱਜ ਮਜਬੂਰੀ ਕੀ ਹੈ? ਖਾਣ ਪੀਣ ਦੇ ਲਾਲੇ ਪਏ ਹੋਏ ਆ, ਰੋਟੀ ਜੋਗੇ ਪੈਸੇ ਹੈ ਨਹੀਂ। ਬੰਦਾ ਕਹਿੰਦਾ ਜਿਹੜਾ ਕੰਮ ਕਰਾਉਣਾ ਕਰਵਾ।
ਹੂੰ ਹੂੰ
ਜਿਹੜੀ ਸੁਪਾਰੀਆਂ ਲੈਂਦੇ ਲੋਕ, ਕਿਲਿੰਗ ਕਰਦੇ, ਉਹ ਕਿਉਂ ਕਰਦੇ ਆ?
ਰਾਹਾਂ ਤੋਂ ਭਟਕ ਗਏ ਨੇ ਉਹ।
ਨੈਚੁਰਲੀ ਰਾਹ ਤੋਂ ਭਟਕੇ।
ਹੂੰ
ਹੁਣ ਦੱਸੋ ਕਿਹੜੀ ਮਾਂ ਚਾਹੇਗੀ ਕਿ ਉਹਦਾ ਬੱਚਾ ਵੱਡਾ ਹੋ ਕੇ ਅਪਰਾਧੀ ਬਣੇ? ਕੋਈ ਚਾਹੇਗੀ ਮਾਂ?
ਹੂੰ
ਤੁਸੀਂ ਦੱਸੋ ਮੈਨੂੰ।
ਬਿਲਕੁਲ ਨਹੀਂ ਚਾਹੁੰਦੇ।
ਤੇ ਕਿਉਂ ਬੱਚਾ ਇੱਕ ਚੰਗਾ ਬੱਚੇ ਤੋਂ ਅਪਰਾਧੀ ਬਣਦਾ? ਉਹ ਕਿਉਂ ਮਾੜਾ ਬਣਦਾ? ਕਿਹੜੀ ਮਜਬੂਰੀ ਹੈ? ਕਦੇ ਅਸੀਂ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਗਰੀਬ ਦਾ ਬੱਚਾ ਵੀ ਉਮੀਦ ਰੱਖਦਾ ਵੀ ਮੇਰਾ ਚੰਗਾ ਜੀਵਨ ਹੋਵੇ, ਪਰ ਉਹਨੂੰ ਅਸੀਂ ਸਾਧਨ ਹੀ ਨਹੀਂ ਦੇ ਰਹੇ, ਸਾਡੀ ਕੋਈ ਵਿਵਸਥਾ ਹੀ ਨਹੀਂ ਹੈ। ਅਸੀਂ ਕਹਤੇ ਜੀ ਸਕੂਲ ਦੀ ਐਜੂਕੇਸ਼ਨ ਫ੍ਰੀ ਹੈ ਛੇ ਤੋਂ ਚੌਦਾਂ ਸਾਲ, ਉਹ ਵੀ ਕਦੋਂ ਹੋਈ ਹੈ? ਦੋ ਹਜ਼ਾਰ ਛੇ ਤੋਂ ਬਾਅਦ। ਉੱਨੀ ਸੌ ਪੰਜਾਹ ਦਾ ਸੰਵਿਧਾਨ ਲਾਗੂ ਹੋਇਆ ਦਾ।
ਹੂੰ
ਲੋਕਤੰਤਰ ਬਿਨਾਂ ਪੜ੍ਹਾਈ ਲਿਖਾਈ ਤੋਂ ਜ਼ੀਰੋ ਹੈ, ਔਰ ਇਹਨਾਂ ਨੇ ਪੜ੍ਹਾਈ ਨਹੀਂ ਦਿੱਤੀ ਤੁਹਾਨੂੰ, ਕੰਪਲਸਰੀ ਨਹੀਂ ਕੀਤੀ।
ਹੂੰ
ਦੋ ਹਜ਼ਾਰ ਛੇ ਦਾ ਐਕਟ ਵੀ ਤਾਂ ਬਣਿਆ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਕਿਸੇ ਨੇ ਰਿਟ ਪਾਈ।
ਹੂੰ
ਇਹ ਜਿਹੜੇ ਚੁਣੇ ਹੋਏ ਮੰਤਰੀ ਸੀਗੇ, ਐਮ ਐਲ ਏ, ਐਮ ਪੀ, ਇਹਨਾਂ ਨੇ ਤਾਂ ਕੁਛ ਕੀਤਾ ਹੀ ਨਹੀਂ। ਇਹ ਤਾਂ ਸੁਪਰੀਮ ਕੋਰਟ ਨੇ ਉੱਨੀ ਕ੍ਰਿਸ਼ਨ ਦੀ ਰਿਟ ਫਾਈਲ ਹੋਈ ਤਾਂ ਜਾ ਕੇ ਇਹਨਾਂ ਨੇ ਕਿਹਾ ਵੀ ਐਜੂਕੇਸ਼ਨ ਦਿਓ ਬੱਚਿਆਂ ਨੂੰ, ਉਹ ਵੀ ਛੇ ਤੋਂ ਚੌਦਾਂ ਸਾਲ। ਹੁਣ ਉਹ ਵੀ ਜਿਹੜਾ ਬੱਚਾ ਸਕੂਲ ਚਲੇ ਜਾਏਗਾ, ਜਿਹੜਾ ਬੱਚਾ ਸਕੂਲ ਨਹੀਂ ਜਾ ਰਿਹਾ, ਆਪਾਂ ਚਾਈਲਡ ਲੇਬਰ ਦੇਖ ਰਹੇ ਹਾਂ, ਸਕੂਲ ਨਹੀਂ ਜਾ ਰਹੀ ਤਦੀ ਚਾਈਲਡ ਲੇਬਰ ਹੈ।
ਹੂੰ
ਇਹਦਾ ਮਤਲਬ ਸਰਕਾਰ ਦੀ ਵਿਵਸਥਾ ਉੱਥੇ ਨਹੀਂ ਪਹੁੰਚ ਰਹੀ।
ਲੇਕਿਨ ਸਰ ਇਹ 'ਤੇ ਇਹ ਵੀ ਗੱਲ ਬਣਦੀ ਹੈ ਨਾ ਵੀ ਸਰਕਾਰ ਤਾਂ ਕਹਿੰਦੀ ਹੈ ਤੁਸੀਂ ਪੜ੍ਹੋ, ਫੀਸ ਸਰਕਾਰੀ ਸਕੂਲ ਦੀ ਮੰਨ ਲੈਂਦੇ ਆਪਾਂ ਇੰਨੀ ਨਹੀਂ ਹੋਊਗੀ, ਜੇ ਦੇਣੀ ਵੀ ਪੈ ਜਾਵੇ ਤਾਂ ਉੱਥੇ ਬੱਚੇ ਪਹੁੰਚ ਨਹੀਂ ਰਹੇ, ਤਾਂ ਉੱਥੇ ਇਹ ਵੀ ਮੰਨਦੇ ਵੀ ਪੇਰੈਂਟਸ ਦਾ ਵੀ ਰੋਲ ਹੈਗਾ ਵਾ ਉਸ ਦੇ ਵਿੱਚ, ਕੋਈ ਨਾ ਕੋਈ ਗਲਤੀ ਹੈਗੀ ਵੀ ਬੱਚਿਆਂ ਨੂੰ ਪਹੁੰਚਾਉਂਦੇ ਨਹੀਂ ਪਏ ਉੱਥੇ।
ਸਰ ਮੇਰੇ ਪਹਿਲਾਂ ਸਟੱਡੀ ਤੇ ਕਰੋ ਨਾ, ਪੇਰੈਂਟਸ ਦੇ ਹਾਲਾਤ ਤੁਸੀਂ ਝੁੱਗੀ ਝੋਪੜੀਆਂ ਬਸਤੀਆਂ 'ਚ ਜਾ ਕੇ ਦੇਖੋ, ਤੁਸੀਂ ਇਹ ਨਾਲੇ ਦੇ ਨਾਲ ਨਾਲ ਚੱਕ ਕੇ ਦੇਖੋ, ਆਹ ਨਾਲਾ ਹੈ ਨਾ ਗੰਦਾ ਬੁੱਢਾ ਨਾਲਾ, ਕਿ ਇਹਦੇ ਆਸੇ ਪਾਸੇ ਜਿਹੜੇ ਬੰਦੇ ਜੀ ਰਹੇ ਹੈ ਇਹਨਾਂ ਦੇ ਕੋਈ ਰਾਈਟਸ ਨਹੀਂ ਹੈ ਸਾਫ਼ ਸੁਥਰਾ ਵਾਤਾਵਰਨ ਦੇ?
ਹੂੰ ਹੂੰ ਜੀ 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 ਹੂੰ ਹੂੰ
ਆਹ ਗੰਦੇ ਨਾਲੇ ਦਾ ਪਾਣੀ ਪੀ ਰਿਹਾ, ਕੈਂਸਰਸ ਹੋ ਰਿਹਾ, ਕਿੰਨਾ ਪੰਜਾਬ 'ਚ ਸ਼ੋਰ ਮਚ ਰਿਹਾ।
ਹੂੰ
ਇਹ ਕਿੰਨੇ ਪੈਸੇ ਖਾ ਕੇ, ਸੱਤ ਸੌ ਕਰੋੜ ਰੁਪਈਆ ਖਾ ਕੇ ਸਾਫ਼ ਸਫਾਈ ਦਾ।
ਹੂੰ
ਹੁਣ ਦੱਸੋ ਕਿਹਦੀ ਜ਼ਿੰਮੇਵਾਰੀ ਫਿਕਸ ਕਰੀਏ ਇਹਦੇ ਪਿੱਛੇ? ਹਰ ਬੰਦਾ ਜਦੋਂ ਵੀ ਚੁਣਾਵ ਆਉਂਦੇ ਆ, ਕਿੰਨੇ ਸਾਲ ਤੇ ਤੁਸੀਂ ਵੀ ਦੇਖਦੇ ਹੋਵੋਗੇ, ਹਰ ਚੁਣਾਵਾਂ 'ਚ ਵਾਅਦਾ ਹੁੰਦਾ ਬੁੱਢਾ ਨਾਲਾ ਸਾਫ਼ ਹੋ ਜਾਏਗਾ।
ਜੀ
ਕਿੰਨੇ ਚੁਣਾਵ ਤੁਸੀਂ ਦੇਖ ਚੁੱਕੇ ਹੋ?
ਹੂੰ ਕਦੇ ਤਿੰਨ ਸੌ ਕਰੋੜ, ਕਦੇ ਸੌ ਕਰੋੜ, ਕਦੇ।
ਫਿਰ ਉਹ ਕਿੱਥੇ ਜਾ ਰਿਹਾ?
ਹੂੰ
ਨਾਲਾ ਉੱਥੇ ਦਾ ਉੱਥੇ ਹੀ, ਦਰਿਆ ਤੋਂ ਨਾਲਾ ਬਣਾਤਾ।
ਹੂੰ
ਇਹ ਹਰ ਵਿਵਸਥਾ ਵਿੱਚ ਜਦੋਂ ਤੱਕ ਲੋਕਾਂ ਕੋਲ ਸਹੀ ਜਾਣਕਾਰੀ ਲੋਕਤੰਤਰ ਦੇ ਨਹੀਂ ਹੈ ਤੇ ਹਰ ਪਾਸੇ ਸ਼ੋਸ਼ਣ ਹੋਏਗਾ, ਪਾਲਿਸੀਆਂ ਬਣਨਗੀਆਂ, ਕਾਗਜ਼ਾਂ 'ਚ ਰਹਿ ਜਾਣਗੀਆਂ।
ਹੂੰ ਹੂੰ
ਇਹ ਕਹਿਣ ਦੇ ਨਾਲ ਕਿ ਬੱਚਾ ਸਕੂਲ ਚਲੇ ਜਾਏ ਉਹ ਸਫੀਸ਼ੀਐਂਟ ਹੈ? ਉਹਨਾਂ ਦੇ ਘਰ ਦੇ ਹਾਲਾਤ ਤੇ ਦੇਖੋ, ਮਾਂ ਬਾਪ ਬਿਮਾਰ ਪਏ ਹੈ, ਪੈਸੇ ਹੈ ਨਹੀਂ ਹੈ, ਉਹ ਕਹਿੰਦੇ ਬੱਚੇ ਚੱਲ ਤੂੰ ਕੰਮ ਕਰ ਲੈ।
ਹੂੰ ਹੂੰ
ਬੱਚੇ ਸਕੂਲਾਂ 'ਚ ਕਿਉਂ ਛੱਡਦੇ ਆ? ਤੁਸੀਂ ਸਰਵੇ ਕਰਕੇ ਦੇਖੋ, ਜਿਹੜੇ ਕੋਈ ਪੰਜਵੀਂ 'ਚ ਛੱਡ ਗਿਆ, ਕੋਈ ਅੱਠਵੀਂ 'ਚ ਛੱਡ ਗਿਆ, ਕੋਈ ਦਸਵੀਂ 'ਚ ਛੱਡ ਗਿਆ, ਤੁਸੀਂ ਸਰਵੇ ਕਰਕੇ ਦੇਖੋ, ਉਹ ਤੁਹਾਨੂੰ ਦੱਸਣਗੇ ਘਰ ਦੀ ਮਜਬੂਰੀ ਸੀਗੀ। ਤੇ ਮਜਬੂਰੀ ਕਿਹਨੇ ਦੂਰ ਕਰਨੀ ਸੀ? ਮਾਂ ਬਾਪ ਨੇ ਤਾਂ ਅਸਮਰਥ ਹੈ।
ਹੂੰ
ਤੁਸੀਂ ਦੇਸ਼ ਦੀ ਵਿਵਸਥਾ ਤਾਂ ਪੜ੍ਹੋ ਨਾ। ਮੈਂ ਕਹਿੰਦਾ ਵਿਵਸਥਾ ਪੜ੍ਹੋ ਦੇਸ਼ ਦੀ ਕਿ ਦੇਸ਼ ਦੀ ਸੰਵਿਧਾਨ ਦੇ ਹਿਸਾਬ ਨਾਲ ਵਿਵਸਥਾ ਕੀ ਬਣੀ ਹੋਈ ਹੈ।
ਹੂੰ ਹੂੰ
ਉਹਦੇ ਹਿਸਾਬ ਨਾਲ ਦੇਖੋ ਕਿ ਲੋਕਾਂ ਨੂੰ, ਨਾਗਰਿਕਾਂ ਨੂੰ ਉੱਦਾਂ ਦੀ ਵਿਵਸਥਾ ਮਿਲਦੀ ਪਈ ਹੈ ਕਿ ਨਹੀਂ ਮਿਲਦੀ ਪਈ, ਤੇ ਕਿਹਨੇ ਦੇਣੀ ਸੀ, ਕਿਹਦੀ ਜ਼ਿੰਮੇਵਾਰੀ ਸੀ।
ਹੂੰ ਹੂੰ ਹੂੰ
ਜਦੋਂ ਵੀ ਐਮ ਐਲ ਏ ਸਹੁੰ ਚੱਕਦਾ ਹੈ ਜਾਂ ਮੰਤਰੀ ਸਹੁੰ ਚੱਕਦਾ ਹੈ, ਕਿਹਦੀ ਸਹੁੰ ਚੱਕਦਾ? ਕਿਹਦੀ ਸਹੁੰ ਚੱਕਦਾ ਮੈਂ ਕਿਹਦੇ ਹਿਸਾਬ ਨਾਲ ਕੰਮ ਕਰੂੰਗਾ?
ਸੰਵਿਧਾਨ ਦੀ ਸਹੁੰ।
ਸੰਵਿਧਾਨ ਦੀ। ਫਿਰ ਸੰਵਿਧਾਨ ਦੇ ਹਿਸਾਬ ਨਾਲ ਕੰਮ ਕਿਉਂ ਨਹੀਂ ਹੋ ਰਿਹਾ?
ਹੂੰ ਹੂੰ
ਮੰਤਰੀ ਚੱਕਦਾ ਸਹੁੰ ਕਿ ਮੈਂ ਆਪਣੀ ਮਨਮਰਜ਼ੀ ਕਰਾਂਗਾ?
ਹੂੰ ਸਰ, ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਬ੍ਰਿਟਿਸ਼ ਜਦੋਂ ਦੇ ਗਏ ਨੇ ਇੰਡੀਆ ਨੂੰ ਛੱਡ ਕੇ, ਦੇਸ਼ ਜਦੋਂ ਦਾ ਆਜ਼ਾਦ ਹੋਇਆ ਉੱਥੇ ਹੀ ਖੜ੍ਹਾ ਇੰਡੀਆ?
ਨਹੀਂ, ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਉੱਥੇ ਖੜ੍ਹਾ ਹੈ, ਕਿਉਂਕਿ ਅੱਜ ਇੰਡੀਆ ਚੌਥੀ ਲਾਰਜੈਸਟ ਇਕੋਨਮੀ ਵਰਲਡ ਦੀ ਬਣੀ ਹੋਈ ਹੈ।
ਹੂੰ ਹੂੰ
ਇਹਦਾ ਮਤਲਬ ਚੌਥਾ ਲਾਰਜੈਸਟ ਪੈਸਾ ਜਿਹੜਾ ਵਰਲਡ ਦਾ ਉਹ ਇੰਡੀਆ 'ਚ ਹੈ।
ਹੂੰ
ਇਹ ਤਰੱਕੀ ਤੇ ਹੋਈ ਹੈ,
ਜੀ।
ਪਰ ਉਹ ਤਰੱਕੀ ਕਿਹਨਾਂ ਹੱਥਾਂ 'ਚ ਗਈ ਹੈ, ਸਵਾਲ ਇਹ ਹੈ। ਕੁਝ ਲੋਕਾਂ ਵਾਸਤੇ ਭਾਰਤ ਉੱਥੇ ਦਾ ਉੱਥੇ ਖੜ੍ਹਾ, ਜਿਨ੍ਹਾਂ ਦੀ ਤਰੱਕੀ ਨਹੀਂ ਹੋਈ, ਜਿਨ੍ਹਾਂ ਨੂੰ ਸਾਧਨ ਨਹੀਂ ਮਿਲੇ।
ਹੂੰ ਹੂੰ
ਜਿਨ੍ਹਾਂ ਨੂੰ ਮਿਲ ਗਏ, ਮੰਤਰੀ ਦੇ ਪਦਾਂ ਪਦ ਮਿਲ ਗਏ, ਵੱਡੇ ਵੱਡੇ ਅਫਸਰ ਬਣ ਗਏ, ਜਿਹੜੇ ਰਾਜਿਆਂ ਵਾਂਗ ਹੀ ਜ਼ਿੰਦਗੀ ਜੀ ਰਹੇ ਆ, ਉਹਨਾਂ ਵਾਸਤੇ ਤਾਂ ਤਰੱਕੀ ਹੋ ਚੁੱਕੀ ਹੈ।
ਹੂੰ
ਪਰ ਤਰੱਕੀ ਕਿਹਨਾਂ ਵਾਸਤੇ ਨਹੀਂ ਹੋਈ? ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ। ਮੱਧਮ ਵਰਗ, ਲੋ ਇਨਕਮ ਗਰੁੱਪ ਤੇ ਗਰੀਬ। ਅੱਸੀ ਕਰੋੜ ਨੂੰ ਤੁਸੀਂ ਰਾਸ਼ਨ ਦੇ ਰਹੇ ਹੋ, ਉਹ ਅੱਸੀ ਕਰੋੜ ਵਾਸਤੇ ਤਰੱਕੀ ਨਹੀਂ ਹੋਈ ਜਿਹਨੂੰ ਮੁਫਤ ਰਾਸ਼ਨ ਮਿਲਦਾ ਪਿਆ।
ਹੂੰ
ਜਿਹੜੇ ਜਿਨ੍ਹਾਂ ਕੋਲ ਰਾਸ਼ਨ ਖਾਣ ਜੋਗੇ ਪੈਸੇ ਹੈ ਨਹੀਂ, ਉਹਨਾਂ ਵਾਸਤੇ ਦੇਸ਼ ਕਿੱਥੇ ਹੈ? ਤੇ ਅਸੀਂ ਅਲੱਗ-ਅਲੱਗ ਵਰਗਾਂ 'ਚ ਦੇਸ਼ ਨੂੰ ਵੰਡਤਾ। ਇੱਕ ਨੂੰ ਖਰਬਾਂਪਤੀ ਬਣਾਤਾ, ਇੱਕ ਨੂੰ ਖਗਾਲ ਕਰਤਾ, ਰੋਟੀ ਜੋਗਾ ਵੀ ਨਹੀਂ ਛੱਡਿਆ। ਤੇ ਤਰੱਕੀ ਹੋਈ ਹੈ, ਪਰ ਸਾਨੂੰ ਸਾਰਿਆਂ ਨੂੰ ਮਿਲ ਕੇ ਸਟੱਡੀ ਕਰਨੀ ਪਏਗੀ ਇਹ ਤਰੱਕੀ ਦਾ ਸਟਰਕਚਰ ਕੀ ਹੈ, ਕੀ ਹੋ ਰਿਹਾ ਕਿ ਸਾਰੇ ਸਾਧਨ ਕੁਝ ਲੋਕਾਂ ਦੇ ਹੱਥਾਂ ਵਿੱਚ ਹੀ ਜਾ ਰਹੇ, ਕਿਉਂ ਜਾ ਰਹੇ ਆ, ਇਹ ਕੀ ਸਾਡਾ ਸਿਸਟਮ ਹੈ, ਇਹਨੂੰ ਬਦਲਣਾ ਪਏਗਾ।
ਹੂੰ ਹੂੰ
ਜਿਹੜੀ ਵਰਤਮਾਨ ਵਿਵਸਥਾ ਚੱਲਦੀ ਪਈ ਹੈ ਆਜ਼ਾਦੀ ਤੋਂ ਬਾਅਦ, ਉਹ ਅਮੀਰ ਨੂੰ ਅਮੀਰ ਬਣਾਉਣ ਵਾਲੀ ਚੱਲਦੀ ਪਈ ਹੈ। ਉਹ ਆਮ ਲੋਕਾਂ ਦੇ ਵਿੱਚ ਸਾਧਨ ਵੰਡਣ ਵਾਲੀ ਵਿਵਸਥਾ ਹੀ ਨਹੀਂ ਹੈ। ਜਦੋਂ ਬਚਪਨ ਤੋਂ ਹੀ ਤੁਸੀਂ ਬੱਚੇ ਨੂੰ ਵੰਚਿਤ ਰੱਖਤਾ, ਉਹਨੂੰ ਬਚਪਨ ਤੋਂ ਹੀ ਨਹੀਂ ਬਰਾਬਰ ਕੀਤਾ, ਵੱਡਾ ਹੋ ਕੇ ਬਰਾਬਰ ਕਿੱਦਾਂ ਕਰ ਲੂੰਗੇ ਤੁਸੀਂ? ਉਹਦੀ ਕਾਬਲੀਅਤ ਹੀ ਨਹੀਂ ਵਿਕਸਿਤ ਹੋਣ ਦਿੱਤੀ। ਫਿਰ ਅਸੀਂ ਕਹੀ ਚੱਲੀਏ ਵੀ ਤੂੰ ਤੈਨੂੰ ਬਰਾਬਰ ਦਾ ਮੌਕਾ ਮਿਲਿਆ ਸੀ। ਅਰੇ ਜਿਹੜਾ ਬੰਦੇ ਨੇ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਉਹ ਘਰ ਦੀਆਂ ਮਜਬੂਰੀਆਂ ਨਹੀਂ ਆ, ਤੁਸੀਂ ਉਹਦੀ ਵਿਵਸਥਾ ਹੀ ਨਹੀਂ ਦੇਖੀ, ਉਹਨੂੰ ਤੁਸੀਂ ਕੁਛ ਦਿੱਤਾ ਹੀ ਨਹੀਂ ਹੈ, ਉਹ ਕੰਪੀਟ ਕਿੱਥੋਂ ਕਰ ਲੇਗਾ? ਇਹ ਤਾਂ ਸਾਨੂੰ ਪੂਰੀ ਵਿਵਸਥਾ ਸਮਝਣੀ ਪਊਗੀ ਨਾ ਕਿ ਵਿਵਸਥਾ ਹੈ ਕੀ ਹੈ, ਵਿਵਸਥਾ ਕੀ ਹੋਣੀ ਚਾਹੀਦੀ ਸੀ, ਸੰਵਿਧਾਨ ਦੇ ਹਿਸਾਬ ਨਾਲ ਕੀ ਹੈ, ਕੀ ਇਹਨਾਂ ਨੇ ਬਣਾਤੀ ਹੈ ਤੇ ਇਹਨੂੰ ਕਿੱਦਾਂ ਠੀਕ ਕਰਨਾ। ਇਹ ਤਿੰਨ ਪਹਿਲੂ ਨੇ।
ਹੂੰ ਹੂੰ।
ਪਰ ਅਨਫੋਰਚੂਨੇਟਲੀ ਬੜੀ ਬਦਕਿਸਮਤੀ ਵਾਲੀ ਗੱਲ।